ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵਹਿੜ ਆ ਬਾਈ ਤਾਜੀ ਸੂਈ, ਇੱਕ ਬਾਈ ਕੋਲੇ ਮੱਝ ਆ ਤਾਜੀ ਸੂਈ। ਤੇ ਪਿੰਡ ਵੀਰ ਦਾ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ, ਨੇੜੇ ਆ ਜਿਹੜਾ ਭਗਤਾ ਭਾਈ ਕਾ ਸ਼ਹਿਰ ਆ ਜਾਂਦਾ, ਤਕਰੀਬਨ 5 ਤੋਂ 6 ਕਿਲੋਮੀਟਰ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ।
ਬਾਈ ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਗੁਰਜੋਤ ਸਿੰਘ, ਮੋਬਾਈਲ ਨੰਬਰ 9417110523।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
15 ਦਿਨ ਹੋ ਗਏ, 15 ਲੀਟਰ ਦੁੱਧ ਹੈਗਾ।
ਠੀਕ ਹੈ ਜੀ, 15 ਦਿਨ ਹੋ ਗਏ ਸੂਈ ਨੂੰ ਤੇ 15 ਲੀਟਰ ਦੁੱਧ ਬਾਈ ਕਹਿੰਦਾ ਹੁਣ ਤਿਆਰ ਆ, ਭਾਵੇਂ ਦੋ ਡੰਗ ਚੋ ਲਿਓ ਤਾਂ ਵੀ ਕੋਈ ਚੱਕਰ ਨਹੀਂ, ਕਹਿਣ ਵਾਲਾ ਨਹੀਂ, ਬਾਈ ਕਹਿੰਦਾ ਹਾਜ਼ਰ ਆ ਬਾਈ।
ਹਾਂਜੀ।
ਫੁੱਲ ਬਰੀਡ ਆ, ਫੇਸ ਦੀ ਬਿਊਟੀ, ਕੱਦ ਚੰਗਾ। ਬੱਚਾ ਕੀ ਆ ਬਾਈ ਮਗਰ?
ਵੱਛੀ ਹੈ ਜੀ ਮਗਰ ਆ।
ਆਹੀ ਆ ਬਾਈ?
ਹਾਂਜੀ।
ਹਨਾ, ਬੱਚਾ ਮਗਰ ਵੱਛੀ ਆ ਬਾਈ, ਆ ਖੜੀ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਚੰਗਾ, ਬਰੀਡ ਚੰਗੀ ਆ, ਥਣ ਨੇੜ ਤੋਂ ਚੈੱਕ ਕਰਵਾ ਦਾਂਗੇ। ਚਵਾਈ ਚੁਈ ਕਿਵੇਂ ਆ ਬਾਈ? ਇੱਕ ਨੰਬਰ?
ਵਧੀਆ, ਪੂਰੀ ਵਧੀਆ, ਇੱਕ ਨੰਬਰ।
ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ, ਪੂਰੀ ਵਧੀਆ ਚਵਾਈ ਆ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ। ਫੁੱਲ ਕੱਦ, ਫੁੱਲ ਬਰੀਡ, ਚੰਗੇ ਦੁੱਧ ਤੇ ਹੁਣ ਹਾਜ਼ਰ ਆ ਬਾਈ, ਤੋਰਾ ਇੱਕ ਨੰਬਰ। ਮੁੱਲ ਕੀ ਆ ਜਾਇਜ਼?
60,000 ਰੁਪਇਆ ਮੁੱਲ।
ਮਾਨਤਾਨ ਹੋ ਜੂ?
ਹਾਂਜੀ।
ਠੀਕ ਆ, 60,000 ਰੁਪਿਆ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਹੌਲੀ ਹੌਲੀ। 60,000 ਜਮਾ ਜਾਇਜ਼ ਮੁੱਲ ਆ ਬਾਈ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਅੱਗੇ ਵੀਰੇ 2 ਨੰਬਰ ਤੇ ਮੱਝ, ਕਿਹੜਾ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਆ ਬਾਈ?
ਇਹਨੂੰ ਹੋ ਗਈ 15 ਦਿਨ।
15 ਦਿਨ। ਬੱਚਾ ਕੀ ਆ ਮਗਰ?
ਮਗਰ ਆ ਕੱਟਾ।
ਆਹ ਖੜਾ ਜਿਹੜਾ?
ਹਾਂਜੀ।
ਬੱਚਾ ਮਗਰ ਕੱਟਾ ਗਾ ਬਾਈ। ਖੋਲੀ ਬਾਈ, ਤੋਰੀ ਮਾੜੀ। ਕਿੰਨਾ ਦੁੱਧ ਆ ਹੁਣ?
9 ਲੀਟਰ ਥੱਲੇ ਦੁੱਧ ਆ।
ਠੀਕ ਆ ਬਾਈ, 9 ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ। ਕੱਦ ਚੰਗਾ, ਫੇਸ ਫੂਸ ਚੰਗਾ, ਪਲੀ ਵੀ ਚੰਗੀ ਆ, ਬਰੀਡ ਇੱਕ ਨੰਬਰ ਆ ਬਾਈ। ਲੈ ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਤੋਰਾ ਵੀ ਇੱਕ ਨੰਬਰ। ਲੇਵਾ ਬੜਾ ਚੰਗਾ ਨਾ ਕਰਮ ਵਾਲੀ ਦਾ।
ਹਾਂਜੀ।
ਕੀ ਮੁੱਲ ਆ ਜਾਇਜ਼ ਜੀ?
ਮੁੱਲ 85,000 ਜੀ।
ਠੀਕ ਆ, ਮਾਣ ਤਾਣ ਹੋ ਜੂ ਵੀਰੇ?
ਹਾਂਜੀ।
ਠੀਕ ਆ ਬਾਈ, 85,000 ਰੁਪਿਆ ਮੁੱਲ ਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਾਈ। ਝੋਟੀ ਚੰਗੀ ਆ, ਥਣ ਥੁਣ ਬਹੁਤ ਚੰਗਾ। ਚਵਾਈ ਕਿਵੇਂ ਆ ਭਰਾ?
ਵਧੀਆ, ਪੂਰੀ ਇੱਕ ਨੰਬਰ ਆ ਜੀ।
ਓਕੇ ਬਾਈ, ਚਵਾਈ ਚੁਵਾਈ ਬਾਈ ਕਹਿੰਦਾ ਇੱਕ ਨੰਬਰ ਆ ਬਾਈ। ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮਾਂ ਦਾ ਇੱਕ ਨੰਬਰ ਆ। ਅਗਾੜੀ ਪਿਛਾੜੀ ਪੂਰੀ ਚੰਗੀ ਹੈਗੀ। ਸੂਈ ਸਵਾਈ ਆ, ਚੰਗੇ ਦੁੱਧ ਤੇ ਹੁਣ ਹਾਜ਼ਰ ਆ ਬਾਈ। ਲੈ ਥਣ ਨੇੜ ਤੋਂ ਚੈੱਕ ਕਰਵਾ ਨੇ, ਕੱਲਾ ਕੱਲਾ ਥਣ। ਕਿਆ ਬਾਤ ਹੈ, ਅਗਾੜੀ ਗੂੜੀ ਪੂਰੀ ਚੰਗੀ ਆ, ਹਨਾ ਬਾਈ?
ਹਾਂਜੀ।
ਬਾਕੀ ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਮਾਣ ਤਾਣ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਕਿਆ ਬਾਤ। ਨਗ ਸੀ ਭਰਾ ਕੋਲੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।